ਹੋ ਜੀ?
ਮੈਂ ਲੱਖਾ ਜੀ ਇਹ ਗੱਲ ਕਹਿਣੀ ਚਾਹੁੰਦਾ ਵੀ ਜਿਹੜੇ ਕਲਾਕਾਰ ਵੀਰ ਆਪਣੇ ਮਾਲਵਾ ਡ੍ਰਾਮਾਟਿੱਕ ਕਲੱਬ ਪੈ ਵੱਲੋਂ ਜਿਹੜੇ ਕਲਾਕਾਰੀ ਪੇਸ਼ ਕਰ ਰਹੇ ਨੇ, ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਜਿਹੜੀ ਉਹ ਆਪਣੇ ਇਸ ਵਿਰਸੇ ਨੂੰ ਮਤਲਬ ਪੂਰਾ ਸਾਂਭੀ ਬੈਠੇ ਆ, ਉਸ ਚੀਜ਼ ਨੂੰ ਆਪਣੇ ਹਰੇਕ ਸਾਲ ਦੀ ਤਰ੍ਹਾਂ ਆਪਣੀ ਕਲਾਕਾਰੀ ਪੇਸ਼ ਕਰਦੇ ਆ। ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਮੈਂ ਇੰਨਾ ਹੀ ਕਹਿੰਦਾ ਹੋਇਆ।
ਬਿਲਕੁਲ ਸਹੀ ਗੱਲ ਹੈ ਬੋਪਾਰਾਏ ਸਾਹਿਬ। ਅੱਜ ਕੱਲ ਕਿਸੇ ਕੋਲ ਸਮਾਂ ਨਹੀਂ ਹੈ।
ਕਿਸੇ ਕੋਲ
ਦੇਖੋ, ਉਹਨਾਂ ਵੱਲੋਂ ਸਮਾਂ ਕੱਢ ਕੇ ਕਿੰਨੀ ਮਿਹਨਤ ਕੀਤੀ ਜਾਂਦੀ ਹੈ।
ਉਹਨਾਂ ਵੱਲੋਂ ਵੀ ਦੇਖੋ ਰਾਤ ਦੇ 11-12 ਵਜੇ ਤੱਕ ਆਪਣਾ ਸਮਾਂ ਕੱਢ ਕੇ ਇਸ ਚੀਜ਼ ਨੂੰ ਪੇਸ਼ ਕਰਦੇ ਆ, ਇਸ ਨੂੰ ਫਿਰ ਆਪਣੇ ਕਾਰੋਬਾਰ ਵੀ ਦੇਖਦੇ ਆ। ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਜਿਹੜੇ ਉਸ ਚੀਜ਼ ਨੂੰ ਮੌਕੇ ਤੇ ਮਤਲਬ ਸਾਂਭ ਕੇ ਉਹਨੂੰ ਪੇਸ਼ ਕਰ ਰਹੇ ਆ, ਉਹ ਕਲਾਕਾਰੀ ਨੂੰ ਵੀ।
ਬੋਪਾਰਾਏ ਸਾਹਿਬ, ਕੋਈ ਖਾਸ ਗੱਲ ਕਹਿਣੀ ਚਾਹੁੰਦੇ ਹੋ ਜੀ ਲਾਸਟ ਵਿੱਚ?
ਹਾਂਜੀ ਲੱਖਾ ਜੀ, ਮੈਂ ਲਾਸਟ ਗੱਲ ਇਹ ਕਹਿਣੀ ਚਾਹੁੰਦਾ, ਮੈਨੂੰ ਜੋ ਪਿਛਲੀ ਵਾਰੀ ਦੇਖਿਆ ਆਪਾਂ, ਪਿਛਲੀ ਵਾਰੀ ਹਰੇਕ ਸਾਲ ਇਹ ਲਗਭਗ ਹੋ ਰਿਹਾ ਸੀਗਾ, ਹਰੇਕ ਵਾਰੀ ਦੋ ਦੋ ਟੀਮਾਂ ਲੱਗ ਰਹੀਆਂ ਸੀਗੀਆਂ। ਇਸ ਵਾਰ ਇੱਕ ਗੱਲ ਸੁਣਨ ਨੂੰ ਵਿਚਾਰਿਆ ਵੀ ਇਸ ਵਾਰ ਇੱਕ ਟੀਮ ਹੀ ਕੰਮ ਕਰ ਰਹੀ ਆ। ਨਾਲ ਤਾਂ ਇਹਦੇ ਵਿੱਚ ਪੈਸੇ ਦੀ ਵੀ ਮਤਲਬ ਬਚਤ ਹੋ ਰਹੀ ਆ, ਜਿਹੜਾ ਪ੍ਰਦੂਸ਼ਣ ਦਾ ਕੰਮ ਸੀ ਉਹ ਵੀ ਮਤਲਬ ਘਟ ਗਿਆ। ਇਸ ਚੀਜ਼ ਨੂੰ ਜਿਹੜਾ ਪੈਸਾ ਬਚਤ ਹੋਇਆ ਉਸ ਨੂੰ ਕਈ ਨੇਕ ਕੰਮਾਂ ਲਈ ਵਰਤਿਆ ਜਾਊਗਾ, ਜਿਵੇਂ ਕਿ ਉਧਰ ਹੁਣ ਅੱਜ ਕੱਲ੍ਹ ਹੜ੍ਹ ਆਏ ਸੀਗੇ, ਉਸ ਵਿੱਚ ਵੀ ਕੋਈ ਸਹਾਇਤਾ ਕੀਤੀ ਜਾਊ ਉਹਨਾਂ ਦੀ। ਉਹਦੇ ਵਾਸਤੇ ਵੀ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਵੀ ਬਹੁਤ ਵਧੀਆ ਕਾਰਜ ਹੋਇਆ, ਜਿਹੜਾ ਇੱਕ ਪਾਸੇ ਇੱਕੋ ਗਰੁੱਪ ਕਮੇਟੀ ਨੇ ਕੰਮ ਕੀਤਾ। ਉਹਨਾਂ ਕਮੇਟੀ ਦਾ ਇਕੱਠੇ ਹੋਣ ਦਾ ਵੀ ਬਹੁਤ ਧੰਨਵਾਦ ਆ। ਇੰਨਾ ਹੀ ਕਹਿੰਦਾ ਮੈਂ ਆਪਣੇ ਵੱਲੋਂ, ਪਾਰਟੀ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਦੁਸਹਿਰੇ ਦੀਆਂ।
ਬੋਪਾਰਾਏ ਸਾਹਿਬ, ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ ਦੁਸਹਿਰੇ ਦੇ ਮੌਕੇ ਤੇ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਮੈਂ ਵਿਚਾਰ ਇਹ ਪੇਸ਼ ਕਰਨਾ ਚਾਹੁੰਦਾ, ਜੋ ਕਲੱਬ, ਡਰਾਮਾ ਕਲੱਬ ਬਣਿਆ, ਇਹ ਬਹੁਤ ਵਧੀਆ ਕੰਮ ਕਰ ਰਹੇ ਨੇ। ਉਹ ਸਮਾਜ ਨੂੰ ਬਿਲਕੁਲ ਇਕੱਠਾ ਕਰਕੇ ਰੱਖਦੇ ਨੇ, ਸਮਾਜ ਦੇ ਵਿੱਚ ਵਧੀਆਂ ਜਿਹੜੀਆਂ ਕੁਰੀਤੀਆਂ ਨੂੰ ਦੂਰ ਕਰਦੇ ਨੇ ਤੇ ਸਮਾਜ ਦੇ ਵਿੱਚ ਬਹੁਤ ਵਧੀਆ ਇਹਨਾਂ ਦੀ ਗੱਲ ਜਾਂਦੀ ਹੈ। ਜੋ ਦੋ ਰਾਮਲੀਲਾ ਹੋ ਰਹੀ ਸੀ, ਉਹ ਇੱਕ ਹੋ ਗਈ, ਇਹ ਬੜਾ ਵਧੀਆ ਗੱਲ ਹੈ ਇਹਨਾਂ ਦੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਮਤਲਬ ਇਸ ਤਰ੍ਹਾਂ ਇਕੱਠੇ ਹੋ ਕੇ ਚੱਲਿਆ ਜਾਵੇ ਤਾਂ ਇਹ ਬਹੁਤ ਵਧੀਆ ਗੱਲ ਹੈ, ਸਮਾਜ ਤਰੱਕੀ ਕਰਦਾ ਰਹਿੰਦਾ ਇਹਦੇ ਵਿੱਚ।
ਜਥੇਦਾਰ ਸਾਹਿਬ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ ਲਾਸਟ ਵਿੱਚ?
ਲੱਖਾ ਜੀ, ਮੈਸੇਜ ਮੈਂ ਦੇਣਾ ਚਾਹੁੰਦਾ ਵੀ ਜੋ ਇਹ ਡਰਾਮਾ ਕਲੱਬ ਵਧੀਆ ਕੰਮ ਕਰ ਰਹੇ ਨੇ, ਇਹ ਮਤਲਬ ਭਾਈਚਾਰਕ ਸਾਂਝ ਬਹੁਤ ਹੀ ਬਣਾ ਕੇ ਰੱਖਦੇ ਨੇ ਔਰ ਅੱਗੇ ਵਾਸਤੇ ਵੀ ਇਹ ਇਸ ਤਰ੍ਹਾਂ ਚੱਲਦੇ ਰਹਿਣਗੇ। ਆਪਾਂ ਸਾਰੇ ਪੰਜਾਬ ਦੀ ਤਰੱਕੀ ਵਾਸਤੇ ਚੱਲੀਏ ਤੇ ਮੈਂ ਇਹ ਦੁਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਤੇ
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਪ੍ਰਧਾਨ ਜੀ, ਬਹੁਤ ਬਹੁਤ ਜਥੇਦਾਰ ਜੀ ਤੁਹਾਡਾ।
ਖਾਲਸਾ ਵਾਹਿਗੁਰੂ ਜੀ ਫਤਿਹ।